ਦੋਸਤੋ, ਵੀਡੀਓ ਦੇ ਵਿੱਚ ਤੁਹਾਡੇ ਸਿਰਫ ਦੋ ਮਿੰਟ ਲੈਣੇ ਆ। ਡਾ.ਹਰਛਿੰਦਰ ਕੋਰ ਨੇ ਬਹੁਤ ਸੋਹਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਤੁਹਾਡਾ ਸੁਣਨ ਦਾ ਫਰਜ਼ ਬਣਦਾ ਤੇ ਇੱਕ ਸ਼ੇਅਰ, ਲਾਈਕ, ਕਮੈਂਟ ਕਰਨ ਦਾ ਫਰਜ਼ ਬਣਦਾ। ਬਹੁਤ ਹੀ ਸੋਹਣੇ ਵਿਚਾਰ ਸਾਂਝੇ ਕੀਤੇ ਆ ਤੇ ਸੁਣ ਕੇ ਜਾਇਓ। ਵੀਡੀਓ ਸਿਰਫ ਦੋ ਕਮੈਂਟਾਂ ਦੀ ਹੋਣ ਵਾਲੀ ਆ ਤੇ ਤੁਹਾਨੂੰ ਕੁਝ ਨਾ ਕੁਝ ਇਹਨਾਂ ਵਿਚਾਰਾਂ ਤੋਂ ਜ਼ਰੂਰ ਸਿੱਖਣ ਨੂੰ ਮਿਲ ਜਾਣਾ। ਚੰਗੇ ਵਿਚਾਰ ਦੋਸਤੋ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਆਪਣਾ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਆ ਕਰੋ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਜੇ ਕੋਈ ਇਹ ਜਣਾ ਸੋਚਦਾ ਹੈ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਭੀੜ ਇਕੱਠੀ ਕਰਕੇ ਇਹ ਸਾਬਤ ਕਰਨ ਨੂੰ ਤਿਆਰ ਹਾਂ ਕਿ ਅਸੀਂ ਗੁਰੂ ਘਰ ਦੇ ਨਾਲ ਜੁੜੇ ਹਾਂ, ਤਾਂ ਮੈਨੂੰ ਅਫਸੋਸ ਨਾਲ ਕਹਿਣਾ ਪੈਣਾ ਹੈ, ਅਸੀਂ ਪਖੰਡ ਕਰਦੇ ਹਾਂ। ਤੁਹਾਨੂੰ ਮਾੜਾ ਜ਼ਰੂਰ ਲੱਗੇਗਾ, ਪਰ ਜੇ ਪਖੰਡ ਨਹੀਂ ਤਾਂ ਮੈਨੂੰ ਦੱਸੋ ਕਿ ਅਸੀਂ ਜਦੋਂ ਵੀ ਕਿਤੇ ਵੀ ਮੱਥਾ ਟੇਕਣ ਲਈ ਪਹੁੰਚਦੇ ਹਾਂ, ਅਸੀਂ ਮੱਥੇ ਦੀ ਕੀਮਤ ਵਸੂਲਣ ਲੱਗ ਪਏ ਹਾਂ। ਟੇਕਦੇ ਹਾਂ, ਨਾਲ ਲੰਬੀ ਸਾਰੀ ਲਿਸਟ ਦਿੰਦੇ ਹਾਂ, ਇਹ ਪੰਜਾਹ ਰੁਪਏ ਮੈਂ ਟੇਕੇ, ਮੇਰੇ ਘਰ ਦਾ ਕੰਮ ਸਾਰਾ ਠੀਕ ਠਾਕ ਰੱਖੀਂ, ਮੇਰਾ ਕਾਰੋਬਾਰ ਠੀਕ ਰੱਖੀਂ, ਮੇਰਾ ਇਸ ਵੇਲੇ ਪੁੱਤਰ ਸਲਾਮਤ ਰਹੇ, ਉਸ ਪੁੱਤਰ ਦਾ ਅੱਗੋਂ ਫੇਲ ਨਾ ਹੋਵੇ, ਉਹ ਵੀ ਤਿਆਰ ਰੱਖੀਂ। ਸਾਨੂੰ ਗੁਰੂ ਸਾਹਿਬ ਨੇ ਅਰਦਾਸ ਦੇ ਵਿੱਚ ਸਿਖਾਇਆ ਕੀ ਸੀ? ਉਹ ਅਰਦਾਸ ਅਜਿਹੀ ਸੀ ਜਿਹਦੇ ਵਿੱਚ ਸਾਨੂੰ ਸੰਪੂਰਨ ਇਨਸਾਨ ਬਣਾਉਣ ਦਾ ਇੱਕ ਜ਼ਰੀਆ ਦੱਸਿਆ ਗਿਆ ਸੀ। ਕਿਸੇ ਹੋਰ ਧਰਮ ਵਿੱਚ ਕਦੇ ਇਹ ਨਹੀਂ ਸਿਖਾਇਆ ਜਾਂਦਾ ਕਿ ਜ਼ਿੰਦਗੀ ਜਿਉਣ ਦਾ ਢੰਗ ਕੀ ਹੈ। ਉਹ ਦੱਸਦੇ ਨੇ ਕਿ ਜ਼ਿੰਦਗੀ ਜੀਓ, ਤੇ ਸਿਰਫ ਇੱਕ ਸਿੱਖ ਧਰਮ ਹੈ ਜਿਹੜਾ ਦੱਸਦਾ ਹੈ ਕਿ ਮਰਨਾ ਕਿਸ ਤਰ੍ਹਾਂ ਹੈ। ਮਰਨ ਦਾ ਢੰਗ ਸਿਖਾਉਂਦਾ ਹੈ ਕਿ ਪਹਿਲਾਂ ਮਰਨਾ ਕਬੂਲ ਕਰੋ, ਫਿਰ ਇਸ ਧਰਮ ਦੇ ਵਿੱਚ ਆਉਣਾ ਜੇ। ਤੇ ਉਹ ਮਰਨਾ ਕਿਸ ਤਰ੍ਹਾਂ ਹੁੰਦਾ ਜੇ? ਆਪਣੀ ਮੈਂ ਨੂੰ ਖਤਮ ਕਰਕੇ ਆਪਣਾ ਸਿਰ ਤਲੀ ਤੇ ਧਰ ਕੇ ਆਉਣ ਦਾ ਮਤਲਬ ਇਹ ਨਹੀਂ ਕਿ ਸਿਰ ਕੱਟ ਕੇ ਆ ਜਾਣਾ ਹੈ। ਆਪਣੀ ਹਉਮੈ ਖਤਮ ਕਰਕੇ ਆਓ ਕਿ ਇਹ ਮੰਦਰ ਜਾਂ ਗੁਰਦੁਆਰੇ ਜਾਂ ਗਿਰਜਾ ਘਰਾਂ ਵਿੱਚ ਕਿਸੇ ਨੇ ਵੀ ਆਣਾ ਹੈ, ਜੇ ਰੱਬ ਦੀ ਬੰਦਗੀ ਕਰਨੀ ਹੈ ਤੇ ਆਪਣਾ ਮੈਂ ਉਸ ਘਰ ਦੇ ਬਾਹਰ ਸੁੱਟ ਕੇ ਆਉਣਾ ਹੈ। ਕਿੰਨੇ ਕੁ ਜਣੇ ਆ ਜਿਹੜੀ ਅਸੀਂ ਮੈਂ ਛੱਡ ਕੇ ਆਉਂਦੇ ਆ? ਅਸੀਂ ਮੈਂ ਨਾਲ ਲੈ ਕੇ ਆਉਂਦੇ ਆ। ਇਹ ਸੋਚਦੇ ਆ ਕਿ ਤੁਸੀਂ ਅਰਦਾਸ ਵੀ ਕਰੋਗੇ ਤਾਂ ਉਸ ਤੋਂ ਬਾਅਦ ਸਾਡਾ ਨਾਮ ਜ਼ਰੂਰ ਲੈਣਾ ਜੀ। ਇਹ ਲਿਸਟ ਫੜਾ ਰਹੇ ਹਾਂ, ਇਸ ਲਿਸਟ ਦੇ ਵਿੱਚ ਜਦੋਂ ਵੀ ਅਰਦਾਸ ਖਤਮ ਕਰੋਗੇ, ਨਾਮ ਲੈ ਕੇ ਕਹਿਣਾ, ਇਹ ਫਲਾਣੇ ਦੇ ਵੱਲੋਂ ਇੰਨੀ ਭੇਟਾ ਹੋਈ, ਅੱਜ ਫਲਾਣੇ ਨੇ ਲੰਗਰ ਕੀਤਾ। ਇਹਨਾਂ ਦੇ ਨਾਮ ਜ਼ਰੂਰ ਲਓ ਤੇ ਅੱਗੋਂ ਇਹ ਵੀ ਕਹੋ ਕਿ ਜਿਨ੍ਹਾਂ ਜਿਨ੍ਹਾਂ ਨੇ ਮਾਇਆ ਟੇਕੀ ਆ, ਉਹ ਖਜ਼ਾਨੇ ਭਰਪੂਰ ਰੱਖਣਾ। ਕਦੇ ਖਿਆਲ ਕੀਤਾ ਜੇ ਅਰਦਾਸ ਵਿੱਚ ਕਿਹਾ ਕੀ ਗਿਆ ਸੀ? ਕਿ ਸਾਡੀ ਮੱਤ ਨੀਵੀਂ ਹੋਣੀ ਚਾਹੀਦੀ ਹੈ ਤੇ ਮਨ ਉੱਚਾ ਹੋਣਾ ਚਾਹੀਦਾ। ਤੇ ਮੰਗਣਾ ਕੀ ਜੇ? ਮੰਗਣਾ ਅਸੀਂ ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਨਾਮ ਦਾਨ। ਕਿੰਨੀ ਵਾਰ ਮੰਗਿਆ ਜੇ? ਸਪਸ਼ਟ ਕੀਤਾ ਗਿਆ ਜੇ ਕਿ ਜੇ ਫਤਿਹ ਕਿਸੇ ਦੀ ਮੰਗਣੀ ਹੈ ਤਾਂ ਮੰਗਣੀ ਹੈ ਖਾਲਸੇ ਦੀ। ਅਸੀਂ ਮੰਗਣਾ ਸਿਰਫ ਇਹੋ ਏ, ਜਿੱਥੇ ਕਿਤੇ ਇਹ ਨਿਸ਼ਾਨ ਝੂਲਦੇ ਹੋਣ, ਉਸੇ ਥਾਂ ਤੇ ਦੇਗ ਤੇ ਤੇਗ ਦੀ ਫਤਿਹ ਹੁੰਦੀ ਰਵੇ, ਖਾਲਸੇ ਨੂੰ ਸਦਾ ਰਸਦ ਪਹੁੰਚਦੀ ਰਹੇ। ਤੇ ਗੱਲ ਕਰਨੀ ਹੈ ਸਰਬੱਤ ਦੇ ਭਲੇ ਦੀ। ਕਿੰਨੀ ਵਾਰ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ? ਅਸੀਂ ਸੋਚਦੇ ਹਾਂ ਕਿ ਉਹ ਇੱਕ ਜਿਹਨੂੰ ਅਸੀਂ ਮੰਨ ਲਿਆ ਏ, ਜਿਹੜਾ ਚੁਫੇਰੇ ਫਿਰਦਾ ਜੇ, ਜਿਹੜਾ ਸਭ ਦਾ ਭਲਾ ਲੋਚਦਾ ਏ, ਜਿਹੜਾ ਨਿਰਾਧਾਰ ਏ, ਜਿਸਨੇ ਸਮੁੱਚਾ ਸੰਸਾਰ ਰਚਿਆ ਏ, ਉਹਨੂੰ ਸੋਚਦੇ ਹਾਂ ਕਿ ਅਸੀਂ ਚਾਰ ਇੱਟਾਂ ਲਾ ਕੇ ਤੈਨੂੰ ਇੱਕ ਕਮਰੇ ਦੇ ਵਿੱਚ ਕੈਦ ਕਰ ਦਿੱਤਾ ਏ ਤੇ ਤੂੰ ਇੱਥੇ ਹੀ ਸੀਮਤ ਏ। ਇਸ ਤੋਂ ਬਾਹਰ ਅਸੀਂ ਜੋ ਮਰਜ਼ੀ ਮਾੜੇ ਕੰਮ ਕਰਦੇ ਰਹੀਏ, ਇੱਥੇ ਆ ਕੇ ਮੱਥੇ ਟੇਕਾਂਗੇ ਤਾਂ ਜਿਹੜਾ ਰਜਿਸਟਰ ਲਾਇਆ ਗਿਆ ਹੈ ਉਹਦੇ ਵਿੱਚ ਸ਼ਾਇਦ ਸਾਡੇ ਸਾਰੀਆਂ ਗੱਲਾਂ ਮਾਫ ਹੋ ਜਾਣਗੀਆਂ। ਯਾਨੀ ਅਸੀਂ ਆਪਣੇ ਗੁਰੂ ਘਰਾਂ ਨੂੰ ਇੱਕ ਅਜਿਹਾ ਹਾਲ ਬਣਾ ਦਿੱਤਾ ਹੈ ਜਿਨ੍ਹਾਂ ਨੂੰ ਟੌਰਚਰ ਸੈੱਲ ਦਾ ਨਾਮ ਦਿੱਤਾ ਜਾ ਸਕਦਾ ਹੈ ਕਿ ਹਰ ਜਣਾ ਵੜਦਾ ਹੈ, ਮੱਥੇ ਰਗੜਦਾ, ਮਾਫੀਆਂ ਮੰਗਦਾ ਆਉਂਦਾ ਜੇ, ਮੇਰੀਆਂ ਗਲਤੀਆਂ ਮਾਫ ਕਰਿਓ, ਮੇਰੀਆਂ ਗਲਤੀਆਂ ਮਾਫ ਕਰਿਓ, ਕਿਉਂਕਿ ਅਸੀਂ ਆਪਣੇ ਮਨ ਵਿੱਚ ਇਹ ਠਾਣ ਲਿਆ ਕਿ ਅਸੀਂ ਉਸ ਗੁਰੂ ਨੂੰ ਕੈਦ ਕਰ ਲਿਆ। ਇਸ ਹੱਦ ਦੇ ਅੰਦਰ ਕੈਦ ਕਰਕੇ ਤੇ ਅਸੀਂ ਉਸ ਨੂੰ ਕਿਹਾ ਕਿ ਆਪਣੀ ਰਜਿਸਟਰ ਵਿੱਚ ਨੋਟ ਕਰ, ਜਿੰਨੇ ਜਿੰਨੇ ਮੇਰੇ ਮਾੜੇ ਕੰਮ ਨੇ ਸਾਰੇ ਟਿਕ ਲਾ ਕੇ ਮਾਈਨਸ ਕਰ ਦੇ ਤੇ ਮੈਂ ਸਭ ਕੁਝ ਠੀਕ ਠਾਕ ਹੋ ਗਿਆ। ਤੇ ਉਹ ਪਰਮਾਤਮਾ ਜਿਹਦਾ ਅਸੀਂ ਮੰਨਦੇ ਹਾਂ ਕਿ ਸਮੁੰਦਰ ਦੇ ਡੂੰਘਾਈ ਦੇ ਵਿੱਚ ਪਏ ਨਿੱਕੇ ਤੋਂ ਨਿੱਕੇ ਜੀਵ ਨੂੰ ਖੁਰਾਕ ਪਹੁੰਚਾ ਸਕਦਾ ਏ, ਉਸ ਨੂੰ ਅਸੀਂ ਸੋਚਦੇ ਹਾਂ ਅਸੀਂ ਤੈਨੂੰ ਪਾਲਣ ਵਾਲੇ ਬਣ ਗਏ ਹਾਂ, ਤੈਨੂੰ ਪੰਜਾਹ ਰੁਪਏ ਦਾ ਮੱਥਾ ਟੇਕਿਆ ਤਾਂ ਇਹਦਾ ਮਤਲਬ ਹੈ ਕਿ ਤੂੰ ਸਾਡੇ ਮੱਥੇ ਦੀ ਕੀਮਤ ਚੁਕਾ। ਕਿਤੇ ਪੂਰੀ ਅਰਦਾਸ ਵਿੱਚ ਕਿਤੇ ਜ਼ਿਕਰ ਮਿਲਦਾ ਜੇ ਕਿ ਇਹੋ ਜਿਹਾ ਕੰਮ ਨਿੱਜ ਦੇ ਵਿੱਚ ਵਾੜ ਕੇ ਗੱਲ ਕੀਤੀ ਜਾਵੇ? ਇਹ ਨਿੱਜ ਦੀ ਅਰਦਾਸ ਸਿੱਖ ਧਰਮ ਵਿੱਚ ਨਹੀਂ ਹੈ।